ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲਓ ਜੀ, ਅੱਜ ਮੈਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਨੀ ਹੈਗੀ ਹੈ, ਉਹ ਹੈ ਕਈ ਸਾਰੀਆਂ ਪ੍ਰੋਬਲਮਸ ਵੀ ਹੈਗੀਆਂ ਨੇ ਮੇਰੇ ਧਿਆਨ 'ਚ, ਉਹਦੇ ਲਈ ਮੈਂ ਕੱਲ੍ਹ ਨੂੰ ਵਲੌਗ ਬਣਾਉਂਗੀ, ਕਿਉਂਕਿ ਇਸ ਵੇਲੇ ਨਾ ਟਾਈਮ ਜਿਹਾ ਘੱਟ ਹੁੰਦਾ ਹੈ ਨਾ, ਥੱਕ ਕੇ ਜੇ ਜਦੋਂ ਆਈਦਾ ਫਿਰ ਮੂਡ ਜੇ ਨਾਲ ਹੀ ਬਣੇ ਨਾ ਵੀਡੀਓ, ਫੇਰ ਹੀ ਮਜ਼ਾ ਆਉਂਦਾ। ਤੇ ਅੱਜ ਮੈਂ ਜਿਹੜੀ ਤੁਹਾਡੇ ਨਾਲ ਇੱਕ ਵਲੌਗ ਸ਼ੇਅਰ ਕਰਨਾ ਉਹ ਬਹੁਤ ਵਧੀਆ ਵਲੌਗ ਹੈਗਾ ਔਰ ਧਿਆਨ ਨਾਲ ਸੁਣਨ ਵਾਲੀਆਂ ਗੱਲਾਂ ਹੈਗੀਆਂ ਨੇ, ਕਿਉਂਕਿ ਮੈਂ ਤੁਹਾਨੂੰ ਨਾ ਹਮੇਸ਼ਾ ਕਹਿੰਦੀ ਹੁੰਦੀ ਸੀਗੀ ਕਿ ਹਫਤੇ ਬਾਅਦ ਜਿਹੜੀਆਂ, ਹਫਤਾ ਨਹੀਂ, ਚਾਰ ਦਿਨਾਂ ਬਾਅਦ ਰੂਟਸ ਆ ਜਿਹੜੀਆਂ ਵਾਲਾਂ ਦੀਆਂ, ਚਿੱਟਿਆਂ ਦੀਆਂ, ਉਹ ਬਾਹਰ ਆ ਹੀ ਜਾਂਦੀਆਂ ਨੇ। ਵੀ ਕੋਈ ਵੀ ਚੀਜ਼ ਨਾਲ ਵਾਲ ਹੈ ਜਿਹੜੇ ਉਹ, ਇਹ ਨਹੀਂ ਹੈਗਾ ਕਿ ਮਹੀਨਾ ਵਾਈਟ ਨਾ ਆਉਣ, ਹੈ ਨਾ, ਪੰਦਰਾਂ ਦਿਨ ਵਾਈਟ ਨਾ ਆਉਣ, ਇਹੋ ਜਿਹਾ ਤਾਂ ਕੁਛ ਦੁਨੀਆ 'ਤੇ ਬਣਿਆ ਨਹੀਂ, ਹੈ ਨਾ, ਕਿ ਰੂਟਸ ਆ ਜਿਹੜੀਆਂ ਉਹ ਹਫਤੇ ਬਾਅਦ ਆ ਹੀ ਜਾਂਦੀਆਂ ਨੇ ਤੇ ਹਫ ਹਫਤੇ ਬਾਅਦ ਨਹੀਂ, ਸੌਰੀ, ਚੌਥੇ ਦਿਨ, ਹੈ ਨਾ। ਤੇ ਮੈਂ ਮੈਂ ਨਾ ਦੇਖਿਆ ਇਸ ਵਾਰ, ਮੈਂ ਨੋਟਿਸ ਕੀਤਾ ਔਰ ਅੱਜ ਮੈਂ ਇਹ ਗੱਲ ਸਕੂਲ 'ਚ ਵੀ ਕੀਤੀ ਕਿ ਮੈਂ ਨਾ ਹਰ ਸੰਡੇ ਕਲਰ ਲਾਉਣੀ ਆ ਤੇ ਅੱਗੇ ਅੱਗੇ ਲਾ ਲੈਂਦੀ ਹਾਂ, ਸਾਰੇ ਵਾਲਾਂ 'ਤੇ ਤਾਂ ਆਪਾਂ ਲਾਉਂਦੇ ਨਹੀਂ ਹੈਗੇ, ਉਹ ਤਾਂ ਕਿਤੇ ਦੋ ਮਹੀਨਿਆਂ ਬਾਅਦ ਲਾ ਲਈਦਾ। ਤੇ ਹਰ ਸੰਡੇ ਆਪਾਂ ਟੱਚ ਅਪ ਕਰ ਲਈਦਾ, ਰੂਟ ਟੱਚ ਅਪ ਕਰ ਲਈਦਾ, ਹੈ ਨਾ। ਤੇ ਉਸ ਤੋਂ ਬਾਅਦ ਜਦੋਂ ਨੈਕਸਟ ਸੰਡੇ ਆਉਂਦਾ ਜਾਂ ਹਫਤੇ ਬਾਅਦ, ਕਾਫੀ ਸਾਰੇ ਵਾਲ ਹੈ ਜਿਹੜੇ ਅੱਗੋਂ ਅੱਗੋਂ ਵਾਈਟ ਫੇਰ ਨਿਕਲੇ ਆਉਂਦੇ ਨੇ, ਕਿਉਂਕਿ ਚੌਥੇ ਕੁ ਦਿਨ ਨਿਕਲੇ ਆਉਂਦੇ ਨੇ ਤੇ ਆਪਾਂ ਫੇਸ ਵਗੈਰਾ ਬਹੁਤ ਧੋਣੇ ਆ ਗਰਮੀਆਂ 'ਚ, ਪਾਣੀ ਲੱਗ ਲੱਗ ਕੇ ਤੇ ਜਲਦੀ ਨਿਕਲੇ ਆਉਂਦੇ ਨੇ। ਪਰ ਇਸ ਵਾਰ ਬੜੀ ਖੁਸ਼ਖਬਰੀ ਦੀ ਗੱਲ ਹੈ ਕਿ ਮੈਨੂੰ ਜਿਹੜੇ ਵਾਲ ਹੈ ਉਹ ਬਹੁਤ ਘੱਟ ਚਿੱਟੇ ਦਿਖਾਈ ਦਿੱਤੇ। ਔਰ ਅੱਜ ਇਹ ਗੱਲ ਮੈਂ ਆਪਣੇ ਸਕੂਲ ਦੇ ਵਿੱਚ ਆਪਣੀਆਂ ਕੁਲੀਗਸ ਨਾਲ ਵੀ ਕੀਤੀ ਵੀ ਤੁਸੀਂ ਵਾਲ ਦੇਖੋ ਮੇਰੇ, ਤੁਹਾਨੂੰ ਲੱਗਦੇ ਨਹੀਂ ਕਿ ਵਾਲ ਚਿੱਟੇ ਨੇ? ਕਹਿੰਦੇ ਬਿਲਕੁਲ ਨਹੀਂ ਲੱਗਦੇ। ਮੈਂ ਕਹਿੰਦੇ ਕਲਰ ਕਦੋਂ ਲਾਇਆ ਸੀ? ਮੈਂ ਕਿਹਾ ਸੰਡੇ ਨੂੰ ਲਾਇਆ ਸੀ, ਤੇ ਫਿਰ ਵੀ ਦਿਖਾਈ ਨਹੀਂ ਦਿੱਤੇ ਜ਼ਿਆਦਾ। ਤੇ ਮੈਨੂੰ ਲੱਗਦਾ ਹੈ ਕਿ ਜਿਹੜਾ ਤੇਲ ਜੋ ਮੈਂ ਯੂਜ਼ ਕਰਦੀ ਹਾਂ, ਸੀਰਮ ਯੂਜ਼ ਕਰਦੀ ਹਾਂ ਔਰ ਦਹੀਂ ਤੇ ਚੌਲਾਂ ਦੇ ਪਾਣੀ ਨਾਲ ਨਹਾਉਣੀ ਹਾਂ, ਤੇ ਕਈ ਵਾਰੀ ਮੈਂ ਪਿਆਜ਼ ਤੇ ਅਦਰਕ ਦਾ ਰਸ ਵੀ ਲਾਉਣੀ ਹਾਂ, ਇਹਨਾਂ ਚੀਜ਼ਾਂ ਦੇ ਨਾਲ ਜਿਹੜੇ ਮੇਰੇ ਵਾਲ ਨੇ ਉਹ ਬਲੈਕ ਹੋਣੇ ਸ਼ੁਰੂ ਹੋ ਗਏ ਨੇ। ਔਰ ਮੈਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਜਦੋਂ ਥੋੜ੍ਹੇ ਜਿਹੇ ਵੀ ਸ਼ੁਰੂ ਹੋ ਜਾਣ ਨਾ ਤਾਂ ਉਹਦੇ ਨਾਲ ਆਪਾਂ ਨੂੰ ਬਹੁਤ ਪਤਾ ਲੱਗਣ ਲੱਗ ਜਾਂਦਾ ਹੁੰਦਾ ਹੈ ਨਾ, ਫਿਰ ਬਹੁਤ ਖੁਸ਼ੀ ਹੁੰਦੀ ਹੈ ਕਿ ਇਸ ਏਜ ਦੇ ਵਿੱਚ ਆ ਕੇ ਵਾਲਾਂ ਦਾ ਵਾਈਟ ਤੋਂ ਬਲੈਕ ਵੱਲ ਨੂੰ ਮੁੜ ਜਾਣਾ ਨਾ ਬਹੁਤ ਵੱਡੀ ਗੱਲ ਹੁੰਦੀ ਹੈ। ਤੁਹਾਨੂੰ ਵੀ ਲੱਗ ਰਿਹਾ ਹੋਣਾ ਹੈ, ਕਿਉਂਕਿ ਦੇਖੋ ਹੁਣ ਹਫਤਾ ਹੋ ਗਿਆ ਹੇਅਰ ਕਲਰ ਕੀਤੇ ਨੂੰ, ਫਿਰ ਵੀ ਮੇਰੇ ਵਾਲ ਨੇ ਜਿਹੜੇ ਉਹ ਬਿਲਕੁਲ ਅੱਛੇ ਪਏ ਅੱਛੇ ਪਏ ਨੇ, ਗੁੱਡ ਪਏ ਨੇ। ਨਹੀਂ ਤਾਂ ਕਾਫੀ ਸਾਰੇ ਵਾਲ ਹੈ ਨਾ ਜਿਹੜੇ ਹਫਤੇ ਬਾਅਦ ਨਿਕਲੇ ਆਉਂਦੇ ਹੁੰਦੇ ਨੇ, ਗਰਮੀਆਂ 'ਚ ਤਾਂ ਸਗੋਂ ਜ਼ਿਆਦਾ ਹੀ ਨਿਕਲੇ ਆਉਂਦੇ ਨੇ, ਵਾਰ-ਵਾਰ ਮੂੰਹ ਧੋਣ ਨਾਲ ਪਾਣੀ ਜ਼ਿਆਦਾ ਲੱਗਦਾ ਹੈ ਨਾ, ਤੇ ਇਸ ਵਾਰ ਨਹੀਂ ਨਿਕਲੇ ਹੈਗੇ। ਸੋ ਅੱਜ ਮੈਨੂੰ ਬਹੁਤ ਖੁਸ਼ੀ ਹੋਈ, ਮੈਨੂੰ ਬਹੁਤ ਚੰਗਾ ਲੱਗਿਆ ਕਿ ਵਾਲ ਆ ਜਿਹੜੇ ਉਹ ਛੇਤੀ ਚਿੱਟੇ ਨਹੀਂ ਨਿਕਲੇ ਹੈਗੇ, ਨਹੀਂ ਤਾਂ ਐਵੇਂ ਹੀ ਹਫਤੇ ਕੁ ਬਾਅਦ ਕਾਫੀ ਸਾਰੇ ਹੋ ਜਾਂਦੇ ਨੇ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਯੂਜ਼ ਕਰਦੀ ਹਾਂ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ। ਭੈਣਾਂ ਵੀ ਕਮੈਂਟ ਕਰਦੀਆਂ ਹੁੰਦੀਆਂ ਸੀ ਕਿ ਦੋ ਤਿੰਨ ਮਹੀਨਿਆਂ 'ਚ ਸਾਨੂੰ ਫਰਕ ਪੈ ਗਿਆ, ਤਿੰਨ ਚਾਰ ਮਹੀਨਿਆਂ 'ਚ ਸਾਨੂੰ ਫਰਕ ਪੈ ਗਿਆ, ਔਰ ਮੈਂ ਵੀ ਕਾਫੀ ਦੇਰ ਤੋਂ ਯੂਜ਼ ਕਰ ਰਹੀ ਹਾਂ ਇਹ ਤੇਲ।
ਮੈਨੂੰ ਵੀ ਬਹੁਤ ਫਰਕ ਪੈ ਗਿਆ ਤੇ ਮੇਰੇ ਲਈ ਬਹੁਤ ਖੁਸ਼ੀ ਦੀ ਗੱਲ ਹੈ। ਤੇ ਹੁਣ ਮੈਂ ਤੇਲ ਉਹ ਦੁਬਾਰਾ ਬਣਾਉਂਗੀ, ਕਿਉਂਕਿ ਮੇਰਾ ਤਾਂ ਤੇਲ ਖਤਮ ਹੋਇਆ, ਉਹ ਭੈਣ ਲਈ ਆਪਾਂ ਤੇਲ ਬਣਾਇਆ ਔਰ ਉਹ ਭੈਣ ਦਾ ਜਿਹੜਾ ਤੇਲ ਹੈਗਾ ਉਹਦੀ ਅੱਜ ਮੈਂ ਹੁਣ ਪੈਕਿੰਗ ਵੀ ਕਰਨੀ ਹੈਗੀ ਹੈ। ਤੇ ਕੱਲ੍ਹ ਨੂੰ ਸੰਡੇ ਹੈ ਤੇ ਮੰਡੇ ਨੂੰ ਆਪਾਂ ਉਹਨਾਂ ਦਾ ਪਾਰਸਲ ਆ ਜਿਹੜਾ ਉਹ ਲਾ ਦੇਣਾ। ਸੀਰਮ ਵੀ ਉਹਨਾਂ ਦਾ ਬਣਿਆ ਪਿਆ। ਤੇ ਇੱਕ ਭੈਣ ਨੇ ਹੋਰ ਵੀ ਕਿਹਾ, ਕਹਿੰਦੇ ਮੈਨੂੰ ਵੀ ਸੀਰਮ ਦੇ ਵਿੱਚੋਂ ਕਹਿੰਦੇ ਅਜੀਬ ਜਿਹੀ ਸਮੈਲ ਆਉਂਦੀ ਹੈ। ਦੇਖੋ ਜੀ, ਮੈਨੂੰ ਤਾਂ ਨਹੀਂ ਆਉਂਦੀ ਹੈਗੀ ਅਜੀਬ ਜਿਹੀ ਸਮੈਲ, ਤੇ ਤੁਹਾਨੂੰ ਪਤਾ ਨਹੀਂ ਕਿਉਂ ਆਉਂਦੀ ਹੈਗੀ ਅਜੀਬ ਸਮੈਲ, ਮੈਨੂੰ ਨਹੀਂ ਆਈ ਹੈਗੀ ਕਦੇ ਵੀ। ਜੇ ਮਾੜੀ ਮੋਟੀ ਆਉਂਦੀ ਵੀ ਹੈ ਤਾਂ ਬੱਚੇ ਤਾਂ ਚਲੋ ਇਹ ਚੀਜ਼ਾਂ ਫੀਲ ਕਰਦੇ ਹੁੰਦੇ ਨੇ, ਆਪਾਂ ਵੱਡਿਆਂ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਬੜਾ ਫਰਕ ਨਹੀਂ ਪੈਂਦਾ, ਕਿਉਂਕਿ ਜਦੋਂ ਉਹ ਸੁੱਕ ਜਾਂਦੇ ਨੇ ਵਾਲ, ਉਦੋਂ ਬਾਅਦ ਤਾਂ ਸਮੈਲ ਬਿਲਕੁਲ ਨਹੀਂ ਆਉਂਦੀ ਹੈਗੀ। ਤੇ ਬਾਕੀ ਦੇਖੋ ਥੋੜ੍ਹਾ ਬਹੁਤਾ ਤਾਂ ਫਿਰ ਆਪਾਂ ਨੂੰ ਐਡਜਸਟ ਕਰਨਾ ਹੀ ਪੈਂਦਾ ਹੁੰਦਾ, ਜੇ ਆਪਾਂ ਕਿਸੇ ਚੀਜ਼ ਦੇ ਵਿੱਚੋਂ ਕੋਈ ਬੈਨੀਫਿਟ, ਕੋਈ ਫਾਇਦਾ ਲੈਣਾ ਹੈਗਾ ਤੇ ਥੋੜ੍ਹੀ ਬਹੁਤੀ ਐਡਜਸਟਮੈਂਟ ਤਾਂ ਫਿਰ ਕਰਨੀ ਪੈਂਦੀ ਹੈ, ਕਿਉਂਕਿ ਉਹਦੇ ਵਿੱਚ ਦੇਖੋ ਕੜ੍ਹੀ ਪੱਤਾ ਵੀ ਹੈ, ਹਬਿਸਕਸ ਦੇ ਪੱਤੇ ਵੀ ਹੈ ਤੇ ਮੇਥੀ ਦਾਣਾ ਵੀ ਹੈ। ਹੁਣ ਮਾੜੀ ਮੋਟੀ ਕੋਈ ਨਾ ਕੋਈ ਤਾਂ ਫਰੈਗਰੈਂਸ ਉਹਦੀ ਹੋਊਗੀ ਨਾ, ਕੁਛ ਨਾ ਕੁਛ ਤਾਂ ਇਫੈਕਟ ਉਹਦਾ ਪਾਣੀ 'ਚ ਆਇਆ ਹੀ ਹੈਗਾ ਨਾ। ਜੇ ਆਪਾਂ ਸੋਚੀਏ ਕਿ ਬਿਲਕੁਲ ਹੀ ਫਿਰ ਸਾਨੂੰ ਲੱਗੂਗਾ ਕਿ ਇਹ ਤਾਂ ਬਿਲਕੁਲ ਹੀ ਪਾਣੀ ਹੈ, ਇਹਦੇ ਵਿੱਚੋਂ ਤਾਂ ਲੱਗ ਨਹੀਂ ਰਿਹਾ ਹੈਗਾ ਕਿ ਇਹਨਾਂ ਚੀਜ਼ਾਂ ਦਾ ਵੀ ਕੋਈ ਅਸਰ ਆਇਆ ਹੈਗਾ, ਹੈ ਨਾ। ਸੋ ਐਡੀ ਵੱਡੀ ਗੱਲ ਨਹੀਂ ਹੈਗੀ ਹੈ ਕਿ ਬਹੁਤ ਜ਼ਿਆਦਾ ਕੋਈ ਸਮੈਲ ਆਉਂਦੀ ਹੈ, ਮੈਨੂੰ ਨਹੀਂ ਆਈ ਹੈਗੀ ਕਦੀ ਵੀ ਹੈ। ਬਾਕੀ ਮੈਂ ਥੋੜ੍ਹੀ ਜਿਹੀ ਇਸ ਤਰ੍ਹਾਂ ਵੀ ਹੈਗੀ ਹਾਂ ਕਿ ਮੈਂ ਐਡਜਸਟ ਕਰ ਜਾਂਦੀ ਹੁੰਦੀ ਹਾਂ ਹਰ ਚੀਜ਼ ਦੇ ਨਾਲ ਉੱਦਾਂ ਹੀ। ਔਰ ਮੈਂ ਇਹ ਸਮਝਦੀ ਹਾਂ ਕਿ ਇਹਨਾਂ ਚੀਜ਼ਾਂ ਦੇ ਵਿੱਚੋਂ ਜੋ ਜੋ ਵੀ ਇਹਨਾਂ ਚੀਜ਼ਾਂ ਦੀ ਖੁਸ਼ਬੂ ਜਾਂ ਸਮੈਲ ਜੋ ਵੀ ਕਹਿ ਲਈਏ ਆਪਾਂ, ਜੋ ਹੁੰਦੀ ਹੈ ਔਰ ਉਹਨੇ ਆਉਣਾ ਹੀ ਹੈ, ਹੈ ਨਾ। ਸੋ ਮੈਂ ਇਹ ਚੀਜ਼ਾਂ ਯੂਜ਼ ਕਰਦੀ ਹਾਂ ਔਰ ਮੇਰੇ 'ਤੇ ਇਫੈਕਟ ਆ ਜਿਹੜਾ ਉਹ ਹੋਣ ਲੱਗ ਗਿਆ। ਪਹਿਲਾਂ ਮੈਂ ਆਈਬ੍ਰੋਜ਼ ਦਾ ਤੁਹਾਨੂੰ ਦੱਸਿਆ ਹੀ ਸੀਗਾ ਕਿ ਮੈਂ ਤੇਲ ਲਾਉਂਦੀ ਸੀ, ਹੁਣ ਮੈਂ ਗਰਮੀਆਂ 'ਚ ਦੇਖੋ ਨਹੀਂ ਲਾ ਰਹੀ, ਕਿਉਂਕਿ ਗਰਮੀਆਂ 'ਚ ਜੇ ਮੈਂ ਲਾ ਲੈਂਦੀ ਹਾਂ ਆਈਬ੍ਰੋਜ਼ 'ਤੇ, ਜੇ ਮੈਂ ਤੇਲ ਲਾਉਣੀ ਆ ਨਾ, ਮੈਂ ਸਪੈਕਸ ਲਾਉਣੀ ਆ ਤੇ ਉਹ ਸਪੈਕਸ ਦੇ ਉੱਪਰ ਵੀ ਆਉਣ ਲੱਗ ਜਾਂਦਾ ਤੇਲ। ਸਰਦੀ ਸਰਦੀ ਮੈਂ ਪੂਰੀ ਸਰਦੀ ਲਾਇਆ ਸੀਗਾ ਤੇਲ, ਪਰ ਹੁਣ ਮੈਂ ਗਰਮੀਆਂ 'ਚ ਨਹੀਂ ਲਾ ਰਹੀ। ਪਰ ਸਿਰ ਨੂੰ ਮੈਂ ਗਰਮੀਆਂ 'ਚ ਵੀ ਲਾਉਣੀ ਆ, ਕਿਉਂਕਿ ਮੈਂ ਵਾਲ ਵਾਹ ਨਹੀਂ ਸਕਦੀ ਹੈਗੀ ਤੇਲ ਲਾਏ ਬਿਨਾਂ। ਮੈਂ ਤੇਲ ਹਮੇਸ਼ਾ, ਹੁਣ ਜਿਵੇਂ ਮੈਂ ਹੁਣ ਕੱਲ੍ਹ ਨੂੰ ਸੰਡੇ ਆ ਤੇ ਕੱਲ੍ਹ ਨੂੰ ਮੈਂ ਵਾਲ ਧੋਣੇ ਨੇ, ਵਾਲ ਧੋ ਕੇ ਸੁਕਾ, ਪਹਿਲਾਂ ਮੈਂ ਦਹੀਂ ਦੇ ਵਿੱਚ ਚਾਵਲ ਪਾ ਕੇ ਚਾਵਲਾਂ ਦਾ ਪਾਣੀ ਤੋਂ ਚੰਗੀ ਤਰ੍ਹਾਂ ਉਹਨੂੰ ਝੱਸ ਲੈਣਾ ਵਾਲਾਂ ਦੇ ਵਿੱਚ, ਘੰਟਾ ਰੱਖੂੰਗੀ, ਥੋੜ੍ਹਾ ਜਿਹਾ ਉਹਦੇ 'ਚੋਂ ਬਚਾ ਲੈਂਦੀ ਹਾਂ, ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਸ਼ੈਂਪੂ ਪਾ ਕੇ, ਬਹੁਤ ਜ਼ਿਆਦਾ ਨਹੀਂ, ਹਲਕਾ ਜਿਹਾ, ਫਿਰ ਮੈਂ ਵਾਲਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਂਦੀ ਹਾਂ, ਸੁਕਾਉਣੀ ਹੈ। ਸੁਕਾਉਣ ਤੋਂ ਬਾਅਦ ਫਿਰ ਮੈਂ ਸੀਰਮ ਨਾਲ ਚੰਗੀ ਤਰ੍ਹਾਂ ਸਾਰੇ ਵਾਲਾਂ 'ਤੇ ਸੀਰਮ ਲਾ ਲੈਂਦੀ ਹਾਂ, ਸਪਰੇਅ ਬੋਟਲ ਨਾਲ। ਫਿਰ ਵਾਲਾਂ ਨੂੰ ਫੇਰ ਸੁਕਾਉਣੀ ਆ, ਫਿਰ ਮੈਂ ਉਹ 'ਤੇ ਤੇਲ ਲਾਉਣੀ ਆ। ਸੰਡੇ ਦਾ ਮੇਰਾ ਸਾਰਾ ਦਿਨ ਵਾਲਾਂ 'ਤੇ ਨਿਕਲ ਜਾਂਦਾ, ਤੇ ਫਿਰ ਆਪਾਂ ਚੰਗੀ ਤਰ੍ਹਾਂ ਉਹਦੇ 'ਤੇ ਵਾਲਾਂ 'ਤੇ ਤੇਲ ਲਾਈਦਾ, ਫਿਰ ਵਾਲ ਬੰਨੀਦੇ ਨੇ, ਠੀਕ ਹੈ ਜੀ। ਇੰਨੀ ਕੁ ਮਿਹਨਤ ਕਰਨੀ ਪੈਂਦੀ ਹੁੰਦੀ ਹੈ। ਤੇ ਲਓ ਜੀ, ਤੁਸੀਂ ਵੀ ਇਹ ਜ਼ਰੂਰ ਯੂਜ਼ ਕਰੋ, ਬਹੁਤ ਚੰਗੀ ਚੀਜ਼ ਹੈਗੀ ਹੈ। ਅੱਛੀਆਂ ਜਿਹੜੀਆਂ ਆਦਤਾਂ ਨੇ ਉਹ ਅਡੋਪਟ ਕਰ ਲੈਣੀਆਂ ਚਾਹੀਦੀਆਂ ਨੇ। ਕਹਿੰਦੇ ਚੰਗੀਆਂ ਚੀਜ਼ਾਂ ਦੀ ਨਕਲ ਕਰ ਲੈਣੀ ਚਾਹੀਦੀ ਹੈ, ਕਾਪੀ ਕਰ ਲੈਣੀ ਚਾਹੀਦੀ ਹੁੰਦੀ ਹੈ, ਉਹਦੇ 'ਚ ਕੋਈ ਮਾੜੀ ਗੱਲ ਨਹੀਂ ਹੁੰਦੀ ਹੈਗੀ। ਮਾੜੀ ਗੱਲ ਹੈ ਜਿਹੜੀ ਉਹ ਅਡੋਪਟ ਨਹੀਂ ਕਰਨੀ ਚਾਹੀਦੀ, ਤੇ ਪਰ ਚੰਗੀ ਗੱਲ ਹੈ ਜਿਹੜੀ ਉਹਦੀ ਨਕਲ ਜ਼ਰੂਰ ਕਰ ਲਓ, ਠੀਕ ਹੈ ਜੀ।
ਤੇ ਹੁਣ ਭੈਣ ਦਾ ਜਿਹੜਾ ਤੇਲ ਤੇ ਸੀਰਮ ਹੈਗਾ ਉਹ ਰੱਖਿਆ ਪਿਆ ਤੇ ਆਪਾਂ ਪੈਕਿੰਗ ਕਰ ਦਈਏ ਉਹਨਾਂ ਦੀ। ਹੁਣ ਮੈਨੂੰ ਸੈਲੋ ਟੇਪ ਨਹੀਂ ਲੱਭ ਰਹੀ ਸੀਗੀ। ਚਲੋ ਜਿੰਨੀ ਕੁ ਪੈਕਿੰਗ ਹੁੰਦੀ ਆ ਉਨੀ ਕੁ ਆਪਾਂ ਕਰਦੇ ਹਾਂ, ਫਿਰ ਬਾਅਦ ਚ ਦੇਖਦੇ ਹਾਂ, ਸੈਲੋ ਟੇਪ ਵਗੈਰਾ ਲੱਭਾਂਗੇ ਆਪਾਂ। ਸ਼ਾਪ ਤੇ ਰਹਿ ਗਈ ਉਹ, ਤੇ ਮੰਡੇ ਨੂੰ ਉਹ ਲਾ ਦਾਂਗੇ ਆਪਾਂ ਸੈਲੋ ਟੇਪ। ਉਨੀ ਦੇਰ ਮੈਨੂੰ ਇੱਕ ਬਾਕਸ ਆ ਜਿਹੜਾ ਉਹ ਆਪਾਂ ਖਾਲੀ ਕੀਤਾ, ਉਹਦੇ ਵਿੱਚ ਦੋ ਬੋਟਲਸ ਆ ਜਾਣਗੀਆਂ। ਤੇ ਹੁਣ ਮੈਨੂੰ ਚੰਗੀ ਤਰ੍ਹਾਂ ਉਹਨਾਂ ਦੀ ਪੈਕਿੰਗ ਕਰਨੀ ਪਊਗੀ, ਕਿਉਂਕਿ ਦੋਨੋਂ ਹੀ ਚੀਜ਼ਾਂ ਨੇ ਜਿਹੜੀਆਂ ਉਹ ਲਿਕੁਇਡ ਫਾਰਮ 'ਚ ਹੈਗੀਆਂ ਨੇ, ਡੁੱਲ ਨਾ ਜਾਵੇ ਇਸ ਚੀਜ਼ ਦਾ ਮੈਨੂੰ ਬਹੁਤ ਜ਼ਿਆਦਾ ਖਤਰਾ ਹੈਗਾ। ਚਲੋ ਠੀਕ ਹੈ ਜੀ, ਚਲੋ ਚੱਲਦੇ ਹਾਂ ਆਪਾਂ ਕਿਚਨ ਦੇ ਵਿੱਚ ਤੇ ਕਰਦੇ ਹਾਂ ਪੈਕਿੰਗ। ਲਓ ਜੀ, ਇਹ ਆਪਣਾ ਜਿਹੜਾ ਮੈਂ ਉਹ ਲੈ ਕੇ ਆਈ ਸੀਗੀ ਜੂਸਰ ਛੋਟਾ ਗਲਾਸ ਵਾਲਾ, ਉਹਦੇ ਵਾਲਾ ਡੱਬਾ ਸੀਗਾ, ਮੈਂ ਇਹ ਖਾਲੀ ਕੀਤਾ। ਮੈਂ ਦੇਖਦੀ ਹਾਂ ਇਹ ਬੋਟਲ ਆਊਗੀ ਕਿ ਨਹੀਂ। ਇਹ ਬੋਟਲ ਦਾ ਥੋੜ੍ਹਾ ਜਿਹਾ ਮੈਨੂੰ ਖਤਰਾ ਹੈਗਾ, ਆਹ ਤਾਂ ਆਈ ਜਾਊਗੀ। ਇਹ ਹੈਗਾ ਜੀ ਆਪਣਾ ਸੀਰਮ ਵੀ, ਪਰ ਮੈਂ ਇਹ ਫਰਿੱਜ ਦੇ ਵਿੱਚ ਰੱਖੀ ਹੋਈ ਸੀ। ਹੁਣ ਮੈਂ ਇਹਦੀ ਪੈਕਿੰਗ ਹਜੇ ਨਹੀਂ ਕਰਦੀ, ਕਿਉਂਕਿ ਜਾਣਾ ਤਾਂ ਮੰਡੇ ਨੂੰ ਹੈ ਤੇ ਕੱਲ੍ਹ ਸ਼ਾਮ ਨੂੰ ਕਰੂੰਗੀ ਜਾਂ ਪਰਸੋਂ ਮਾਰਨਿੰਗ ਕਰੂੰਗੀ, ਕਿਉਂਕਿ ਫਿਰ ਇਹ ਫਰਿੱਜ ਦੇ ਵਿੱਚ ਹੀ ਰੱਖਣਾ, ਫਿਰ ਜਾਣ ਨੂੰ ਵੀ ਦੋ ਦਿਨ ਲੱਗ ਜਾਣੇ ਇਹਨੂੰ, ਤੇ ਇਸ ਕਰਕੇ ਫਿਰ ਇਹ ਖਰਾਬ ਨਾ ਹੋਵੇ, ਤਾਂ ਕਰਕੇ ਮੈਂ ਇਹਨੂੰ ਹਜੇ ਫਰਿੱਜ 'ਚ ਰੱਖੂੰਗੀ। ਸਿਰਫ ਮੈਂ ਰੱਖ ਕੇ ਦੇਖ ਰਹੀ ਹਾਂ ਕਿ ਇਹ ਚੀਜ਼ਾਂ ਦੀ ਪੈਕਿੰਗ ਆਪਾਂ ਕਿਵੇਂ ਕਰਨੀ ਹੈ। ਦੇਖੋ ਜੀ, ਹੁਣ ਮੈਂ ਇਹਦੇ ਤੇ ਲਾਉਂਗੀ ਸੈਲੋ ਟੇਪ, ਠੀਕ ਹੈ। ਉਹ ਆਪਣੇ ਕੋਲੇ ਬਲੈਕ ਕਲਰ ਦੀ ਮਿਲੀ ਸੀ ਮੈਨੂੰ, ਮੈਂ ਇੱਥੇ ਰੱਖ ਕੇ ਵੀ ਗਈ ਸੀ ਮੈਨੂੰ ਲੱਗਦਾ, ਪਤਾ ਨਹੀਂ ਅੰਦਰ ਹੀ ਰੱਖੀ। ਮੈਂ ਹੁਣ ਇਹਦੇ ਤੇ ਸੈਲੋ ਟੇਪ ਸਾਰੇ ਲਪੇਟ ਦੂੰਗੀ ਇਹਦੇ ਚੰਗੀ ਤਰ੍ਹਾਂ। ਤੇ ਇਹ ਵੈਸੇ ਖੁੱਲਦਾ ਨਹੀਂ ਹੈ, ਪਰ ਫਿਰ ਵੀ ਮੈਂ ਇਹਦੇ ਤੇ ਵੀ ਲਪੇਟੂੰਗੀ। ਤੇ ਆਪਾਂ ਇਹ ਦੋਨਾਂ ਬੋਟਲਸ ਨੂੰ ਇਸ ਤਰ੍ਹਾਂ ਕਰਕੇ ਪੈਕ ਕਰ ਦਾਂਗੇ। ਹੈ ਤਾਂ ਥੋੜ੍ਹੀ ਜਿਹੀ ਉਹ ਵੱਡੀ। ਫਿਰ ਆਪਾਂ ਚੰਗੀ ਤਰ੍ਹਾਂ ਇੱਥੇ ਸੈਲੋ ਟੇਪ ਲਾ ਕੇ ਤੇ ਫਿਰ ਇਹਦੇ ਆਲੇ ਦੁਆਲੇ ਆਪਾਂ ਇੱਕ ਉਹ ਜਿਹੜਾ ਪਾਰਸਲਾਂ ਵਾਲਾ ਲਿਫਾਫਾ ਹੁੰਦਾ ਉਹਦੇ ਵਿੱਚ ਇਹਨੂੰ ਪਾ ਕੇ ਚੰਗੀ ਤਰ੍ਹਾਂ ਇਹਨੂੰ ਬੰਦ ਕਰ ਦਾਂਗੇ, ਠੀਕ ਹੈ। ਫਿਰ ਭੈਣ ਕੋਲੇ ਚਲੇ ਜਾਊਗਾ। ਹੁਣ ਮੈਂ ਇਹਨੂੰ ਇਹਦੇ ਆਲੇ ਦੁਆਲੇ ਪਹਿਲਾਂ ਅਖਬਾਰ ਲਪੇਟੂੰਗੀ ਤਾਂ ਕਿ ਜ਼ਿਆਦਾ ਹਿੱਲਣ ਨਾ। ਤੇ ਫਿਲਹਾਲ ਮੈਂ ਇਹਨੂੰ ਰੱਖੂੰਗੀ ਫਰਿੱਜ ਦੇ ਵਿੱਚ, ਠੀਕ ਹੈ। ਤੇ ਭੈਣ ਨੂੰ ਵੀ ਰਿਕੁਐਸਟ ਹੈ ਕਿ ਇਹਨੂੰ ਫਰਿੱਜ ਦੇ ਵਿੱਚ ਹੀ ਰੱਖਣਾ, ਇਹਨੂੰ ਬਾਹਰ ਬਿਲਕੁਲ ਨਹੀਂ ਰੱਖਣਾ ਹੈਗਾ, ਕਿਉਂਕਿ ਗਰਮੀ ਹੈ, ਗਰਮੀ ਦੇ ਵਿੱਚ ਫਿਰ ਇਹ ਖਰਾਬ ਹੋ ਜਾਂਦਾ। ਅਜੇ ਇਹ ਖਰਾਬ ਨਹੀਂ ਹੁੰਦਾ ਕਿਉਂਕਿ ਅਜੇ ਤਾਂ ਇਹ ਫਰਿੱਜ 'ਚ ਹੀ ਪਿਆ, ਕੱਲ੍ਹ ਹੀ ਬਣਿਆ। ਲਓ, ਤੇ ਮੈਂ ਤੇਲ ਪਾ ਦਾਂ ਬੋਟਲ ਦੇ ਵਿੱਚ। ਲਓ ਜੀ, ਹੁਣ ਆਪਾਂ ਬੋਟਲ ਦੇ ਵਿੱਚ ਜਿਹੜਾ ਤੇਲ ਹੈਗਾ ਉਹ ਪਾਇਆ ਸੀ ਆਪਾਂ ਇੱਕ ਬੋਟਲ, ਜਾਣੀ ਲੀਟਰ, ਇੱਕ ਲੀਟਰ ਪਾਇਆ ਸੀ, ਪਰ ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਪਾਈਆਂ ਸੀ ਆਪਾਂ, ਪੱਤੇ ਵਗੈਰਾ ਤੇ ਹੋਰ ਹਨਾ, ਉਹ ਸੋਖ ਲੈਂਦੀਆਂ ਨੇ। ਵਾਹਿਗੁਰੂ ਜੀ। ਸਪੈਕਸ ਲਾ ਲਈਏ, ਹੋਰ ਹੀ ਨਾ ਉਲਟੇ ਪੁਲਟੇ ਪਾਸੇ ਪਾ ਦੇ, ਸਪੈਕਸ ਲੈ ਕੇ ਆਉਣੀ ਹੈ। ਲਓ ਜੀ, ਹੁਣ ਆਪਾਂ ਇਹਨੂੰ ਪਾਉਣੇ ਆ ਬੋਟਲ ਦੇ ਵਿੱਚ। ਵਾਹਿਗੁਰੂ ਜੀ।
ਇਸ ਤਰ੍ਹਾਂ ਮੈਨੂੰ ਲੱਗਦਾ ਔਖਾ ਹੈ ਥੋੜ੍ਹਾ ਜਿਹਾ ਪਾਉਣਾ, ਚਮਚ ਰੱਖ ਕੇ ਪਾ ਕੇ ਦੇਖ ਲੈਂਦੇ ਹਾਂ। ਲਓ ਜੀ, ਆਪਾਂ ਬਿਲਕੁਲ ਵੀ ਤੇਲ ਡੁੱਲਣ ਨਹੀਂ ਦਿੱਤਾ, ਕਿਉਂਕਿ ਆਪਾਂ ਚਮਚ ਲਾ ਲਿਆ ਸੀਗਾ ਨਾਲ, ਫਿਰ ਇਹ ਤੇਲ ਡੁੱਲਦਾ ਨਹੀਂ ਹੈਗਾ। ਹੁਣ ਜਿਹੜਾ ਵੀ ਇਹਦੇ ਨੀਚੇ ਜੋ ਵੀ ਬਚਿਆ ਹੈਗਾ, ਇਹ ਮੈਂ ਵਿੱਚ ਹੀ ਪਾ ਦੇਣਾ, ਕਿਉਂਕਿ ਸਾਰੀਆਂ ਚੀਜ਼ਾਂ ਦਾ ਅਸਰ ਇਹਦੇ ਵਿੱਚ ਹੀ ਰਹਿਣਾ ਚਾਹੀਦਾ ਤੇਲ ਦੇ। ਇਸ ਲਈ ਆਪਾਂ ਇਹਨੂੰ ਵਿੱਚ ਹੀ ਭੇਜਾਂਗੇ ਪਾ ਕੇ। ਆਪਾਂ ਪੁਣ ਲਿਆ ਸੀਗਾ, ਜੋ ਵੀ ਬਾਹਰ ਰਹਿਣਾ ਸੀ ਰਹਿ ਗਿਆ, ਬਾਕੀ ਸਾਰਾ ਆਪਾਂ ਤੇਲ ਦੇ ਵਿੱਚ ਹੀ ਪਾਵਾਂਗੇ। ਲਓ ਜੀ, ਵਧੀਆ ਚੀਜ਼ ਹੈ ਇਹ। ਲਓ ਜੀ, ਇਹ ਬੋਟਲ ਹੈਗੀ ਹੈ ਜਿਹੜੀ, ਇਹ ਕਿੱਥੋਂ ਤੱਕ ਹੋ ਗਈ ਮੈਨੂੰ ਦਿਖ ਨਹੀਂ ਰਹੀ। ਇਹ ਇੱਥੋਂ ਤੱਕ ਹੋ, ਇਹ ਇੱਥੇ ਤੱਕ ਹੋਈ ਹੈ, ਇੱਥੋਂ ਤੱਕ ਹੋਈ ਹੈ ਜੀ। ਕਿਉਂਕਿ ਵੈਸੇ ਤਾਂ ਇਹ ਬੋਟਲ ਵੀ ਵੱਡੀ ਹੈਗੀ ਹੈ ਮੇਰੀ, ਜਿਹੜੀ ਇਹ ਵਾਲੀ ਬੋਟਲ ਹੈ ਨਾ, ਇਹ ਥੋੜ੍ਹੀ ਵੱਡੀ ਹੈ। ਤੇ ਬਾਕੀ ਨਾ ਆਪਾਂ ਇੱਕ ਲੀਟਰ ਪੂਰਾ ਤੇਲ ਪਾਇਆ ਸੀ, ਉਹਦੇ ਵਿੱਚ ਜਿੰਨੀਆਂ ਚੀਜ਼ਾਂ ਪਾਈਆਂ ਸੀ ਉਹ ਚੀਜ਼ਾਂ ਫਿਰ ਇਹਨੂੰ ਸੋਖ ਲੈਂਦੀਆਂ ਨੇ ਆਪਣੇ ਆਪ 'ਚ। ਫਿਰ ਆਪਾਂ ਉਹਨਾਂ ਨੂੰ ਪੁਣ ਦਿੰਦੇ ਹਾਂ, ਹਨਾ, ਪੁਣ ਕੇ ਪੱਤੇ ਵਗੈਰਾ ਜੋ ਵੀ ਆ ਉਹ ਸੋਖ ਲੈਂਦੇ ਨੇ, ਤੇ ਫਿਰ ਉਹਨੂੰ ਪੁਣ ਦਿੰਦੇ ਆ। ਬਾਕੀ ਉਹ ਚੀਜ਼ਾਂ ਬਾਹਰ ਰਹਿ ਗਈਆਂ, ਜੋ ਵੀ ਆਪਣੀ ਪੋਣੀ ਦੇ ਵਿੱਚੋਂ ਇਹਦੇ 'ਚ ਆ ਗਿਆ ਉਹ ਸਾਰਾ ਆਪਾਂ ਇਹਦੇ ਵਿੱਚ ਪਾ ਤਾ। ਠੀਕ ਹੈ, ਆਪਾਂ ਭੈਣ ਨੂੰ ਵੀ ਦੱਸਣਾ ਚਾਹੁੰਦੇ ਹਾਂ, ਕਿਤੇ ਐ ਨਾ ਸੋਚਿਓ ਵੀ ਇਹ ਤਾਂ ਬੋਟਲ ਇੱਥੋਂ ਤੱਕ ਹੈ। ਥੋੜ੍ਹੀ ਜਿਹੀ ਤਾਂ ਇਹ ਮੇਰੀ ਬੋਟਲ ਵੱਡੀ ਹੈ, ਤੇ ਬਾਕੀ ਚੀਜ਼ਾਂ ਜਿੰਨਾ ਵੀ ਆਪਾਂ ਸਮਾਨ ਪਾਉਣੇ ਆ ਉਹ ਸੋਖ ਲੈਂਦੀਆਂ ਨੇ। ਠੀਕ ਹੈ, ਤਾਂ ਇੰਨਾ ਤੇਲ ਬਚਦਾ ਇੱਕ ਲੀਟਰ ਦੇ ਵਿੱਚੋਂ ਇੰਨਾ ਤੇਲ ਬਚਿਆ। ਲਓ, ਹੁਣ ਤੇਲ ਹੈ ਜਿਹੜਾ ਉਹਨੂੰ ਆਪਾਂ ਇਹਦੇ ਵਿੱਚ ਰੱਖ ਦਿੰਦੇ ਹਾਂ, ਕਿਉਂਕਿ ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਗਰਮੀ ਗੁਰਮੀ ਦੀ। ਤੇ ਬਾਕੀ ਮੈਂ ਕੱਲ੍ਹ ਨੂੰ ਕਰੂੰਗੀ। ਹੁਣ ਆਪਾਂ ਇਹਨੂੰ ਰੱਖ ਦਿੰਦੇ ਹਾਂ ਇੱਕ ਸਾਈਡ ਤੇ। ਠੀਕ ਹੈ ਜੀ, ਬਾਕੀ ਕਰਾਂਗੇ ਕੱਲ੍ਹ ਨੂੰ ਨਹੀਂ ਪਰਸੋਂ। ਇਹਨੂੰ ਆਪਾਂ ਚੱਕ ਦਿੰਦੇ ਹਾਂ। ਲਓ ਜੀ, ਹੁਣ ਤੁਸੀਂ ਦੇਖ ਹੀ ਲਿਆ ਆਇਲ ਆਪਣਾ ਕਿੱਦਾਂ ਬਣਦਾ ਹੈਗਾ, ਸਾਰਾ ਕੁਝ ਮੈਂ ਤੁਹਾਨੂੰ ਦੱਸਤਾ ਤੇ ਕਿੰਨਾ ਇਫੈਕਟਿਵ ਹੈਗਾ ਉਹ ਵੀ ਤੁਹਾਨੂੰ ਪਤਾ ਲੱਗ ਗਿਆ ਹੁਣ, ਕਿਉਂਕਿ ਮੇਰੇ ਤੇ ਤਾਂ ਖੁਦ ਤੇ ਇੰਨਾ ਇਫੈਕਟ ਹੋਇਆ ਹੋਇਆ। ਤੁਸੀਂ ਮੇਰੇ ਵਾਲ ਆਪ ਹੀ ਦੇਖ ਸਕਦੇ ਹੋ। ਲਓ ਜੀ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਪਤਾ ਨਹੀਂ ਹੁਣ ਕਿੰਨੇ ਕੁ ਦਿਖਦੇ ਨੇ ਤੁਹਾਨੂੰ। ਮੇਰੇ ਵਾਲ ਨਾ ਬਹੁਤ ਜ਼ਿਆਦਾ ਸੰਡੇ ਤੱਕ ਚਿੱਟੇ ਹੋ ਜਾਂਦੇ ਸੀ, ਪਰ ਇਸ ਵਾਰ ਨਹੀਂ ਜ਼ਿਆਦਾ ਹੋਏ ਹੈਗੇ, ਬਹੁਤ ਘੱਟ ਹੋਏ ਨੇ। ਤੇ ਤੇਲ ਨੇ ਤੇ ਸੀਰਮ ਨੇ ਆਪਣਾ ਅਸਰ ਦਿਖਾਉਣਾ ਸ਼ੁਰੂ ਕਰਤਾ। ਤੇ ਤੁਸੀਂ ਵੀ ਇਹ ਚੀਜ਼ਾਂ ਜ਼ਰੂਰ ਯੂਜ਼ ਕਰੋ ਤੇ ਆਪਣੇ ਵਾਲਾਂ ਨੂੰ ਬਚਾਓ, ਆਪਣੇ ਸਕਿਨ ਦੀ ਕੇਅਰ ਕਰੋ। ਕਿਸੇ ਨੇ ਨਹੀਂ ਕਰਨੀ, ਮੈਂ ਹਮੇਸ਼ਾ ਕਹਿੰਦੀ ਹੁੰਦੀ ਕਿਸੇ ਹੋਰ ਨੇ ਨਹੀਂ ਕਰਨੀ, ਤੁਸੀਂ ਖੁਦ ਹੀ ਕਰਨੀ ਆ। ਤੇ ਮੰਡੇ ਨੂੰ ਆਪਣਾ ਸਮਾਨ ਆ ਜਿਹੜਾ ਉਹ ਚਲਿਆ ਜਾਊਗਾ। ਤੁਹਾਨੂੰ ਮੈਂ ਸਾਰਾ ਮੈਥਡ ਦੱਸਤਾ ਕਿ ਕਿਸ ਤਰ੍ਹਾਂ ਬਣਾਉਣਾ ਹੈਗਾ ਇਹ।
ਇੱਕ ਨਹੀਂ, ਦੋ ਨਹੀਂ, ਮੈਨੂੰ ਲੱਗਦਾ ਮੈਂ ਤਿੰਨ ਵਲੌਗ ਪਾ ਚੁੱਕੀ ਹਾਂ ਤੇਲ ਤੇ। ਹੁਣ ਫਿਰ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਕਿ ਤੁਸੀਂ ਵਲੌਗ ਪਾਓ, ਆਇਲ ਤੇ ਵਲੌਗ ਪਾਓ। ਤੇ ਮੈਂ ਅੱਜ ਫੇਰ ਭੈਣ ਦਾ ਇੱਕ ਦਾ ਮੈਸੇਜ ਆਇਆ ਪਿਆ ਕਿ ਮੈਨੂੰ ਕਿਤੇ ਲੱਭ ਹੀ ਨਹੀਂ ਰਿਹਾ ਹੈਗਾ ਜਿਹੜੇ ਵਾਲਾਂ ਨੂੰ ਕਾਲੇ ਕਰਨ ਵਾਲਾ ਤੇਲ ਹੈਗਾ ਵੀ ਉਹ ਵਲੌਗ ਕਿੱਥੇ ਹੈ। ਦੇਖੋ, ਕੱਲ੍ਹ ਵਲੌਗ ਪਾਇਆ, ਹਜੇ ਸਾਰਾ ਦਿਨ ਐਂ ਚੱਲੀ ਜਾਂਦਾ ਜੀ ਮੇਰਾ, ਆਹ ਵਾਲਾ ਦੱਸ ਦਿਓ, ਆਹ ਵਾਲਾ ਦੱਸ ਦਿਓ, ਹਨਾ। ਮੈਂ ਨਾ ਵਲੌਗ ਪਾ ਦਿੰਦੀ ਹੁੰਦੀ ਆ ਤੇ ਤੁਸੀਂ ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ ਤੇ ਫਿਰ ਨਿਕਲ ਆਉਂਦੀਆਂ ਹੁੰਦੀਆਂ ਨੇ। ਤੇ ਕਿਉਂਕਿ ਸਾਰਾ ਦਿਨ ਮੈਨੂੰ ਵੀ ਵਾਰ-ਵਾਰ ਦੱਸਣਾ ਹਰ ਇੱਕ ਚੀਜ਼ ਔਖੀ ਹੋ ਜਾਂਦੀ ਹੈ, ਹਨਾ, ਵੀ ਇੰਨੀਆਂ ਵੀਡੀਓਜ਼ ਮੈਂ ਕਿੱਥੋਂ ਲੱਭਾਂ ਤੇ ਫਿਰ ਮੈਂ ਭੇਜਾਂ। ਤੁਹਾਨੂੰ ਪਤਾ ਵੀ ਮੈਂ ਵੀ ਬਹੁਤ ਜ਼ਿਆਦਾ ਬਿਜ਼ੀ ਰਹਿੰਦੀ ਆ। ਤੇ ਪਲੀਜ਼ ਤੁਸੀਂ ਸਬਸਕ੍ਰਾਈਬ ਕਰਕੇ ਨਾ ਲੱਭ ਤੇ ਬੈਲ ਆਈਕਨ ਨੂੰ ਦਬਾ ਦਿਆ ਕਰੋ ਤੇ ਫਿਰ ਸਾਰੀਆਂ ਵੀਡੀਓਜ਼ ਹੈਗੀਆਂ ਜਿਹੜੀਆਂ ਉਹ ਤੁਹਾਨੂੰ ਲੱਭ ਜਾਇਆ ਕਰਨਗੀਆਂ, ਠੀਕ ਹੈ। ਹਰ ਰੋਜ਼ ਤੁਹਾਡੇ ਸਾਹਮਣੇ ਨੋਟੀਫਿਕੇਸ਼ਨ ਆ ਜਾਇਆ ਕਰੂਗੀ। ਤੇ ਸਬਸਕ੍ਰਿਪਸ਼ਨ ਬਹੁਤ ਜ਼ਰੂਰੀ ਹੁੰਦੀ ਹੈ। ਸਬਸਕ੍ਰਿਪਸ਼ਨ ਤੋਂ ਬਿਨਾਂ ਤੁਹਾਨੂੰ ਵਲੌਗ ਇੱਕ ਦਿਨ ਦੇਖ ਲਓਗੇ, ਦੂਜੀ ਵਾਰ ਸਾਹਮਣੇ ਆਉਣਾ ਨਹੀਂ ਹੈਗਾ ਤੁਹਾਡੇ। ਸੋ ਸਬਸਕ੍ਰਾਈਬ ਕਰਨਾ ਬਹੁਤ ਜ਼ਰੂਰੀ ਹੈ। ਤੇ ਤੇਲ ਬਹੁਤ ਜ਼ਿਆਦਾ ਇਫੈਕਟਿਵ ਹੈ, ਮੈਂ ਬਾਰ-ਬਾਰ ਸਟ੍ਰੈਸ ਦੇ ਕੇ ਕਹਿ ਰਹੀ ਹਾਂ, ਤੇ ਤੁਸੀਂ ਇਹਨੂੰ ਜ਼ਰੂਰ ਯੂਜ਼ ਕਰਨਾ ਹੈ। ਤੇ ਜੇ ਤੁਸੀਂ ਨਹਾਉਣ ਤੋਂ ਬਾਅਦ ਕਰੋ ਤਾਂ ਬਹੁਤ ਜ਼ਿਆਦਾ ਅੱਛੀ ਗੱਲ ਹੈ, ਕਿਉਂਕਿ ਫਿਰ ਪੂਰਾ ਹਫਤਾ ਤੁਹਾਡੇ ਵਾਲਾਂ 'ਚ ਰਹਿੰਦਾ ਉਹ। ਤੇ ਜੇ ਤੁਸੀਂ ਨਹੀਂ ਰੱਖ ਸਕਦੇ, ਕਈ ਭੈਣਾਂ ਦੇ ਵਾਲ ਬਹੁਤ ਪਤਲੇ ਹੁੰਦੇ ਨੇ, ਹਨਾ, ਤੇ ਆਇਲੀ ਹੁੰਦੇ ਨੇ, ਉਹ ਚਿਪਕੂ ਹੋ ਜਾਂਦੇ ਨੇ ਤੇ ਉਹ ਨਹੀਂ ਲਾ ਸਕਦੇ ਹੈਗੇ ਵਾਲ ਧੋਣ ਤੋਂ ਬਾਅਦ, ਫਿਰ ਤੁਸੀਂ ਵਾਲ ਧੋਣ ਤੋਂ ਇੱਕ ਦਿਨ ਪਹਿਲਾਂ ਲਾ ਲਿਆ ਕਰੋ, ਠੀਕ ਹੈ। ਤੇ ਬਾਕੀ ਦੇਖੋ, ਇਹ ਤਾਂ ਫਰਕ ਪੈਣਾ ਹੀ ਪੈਣਾ, ਕਿਸੇ ਦੇ ਹਫਤਾ ਵਾਲਾਂ ਦੇ ਵਿੱਚ ਤੇਲ ਰਹਿਣਾ, ਕਿਸੇ ਨੇ ਇੱਕ ਰਾਤ ਰੱਖਣਾ, ਹਨਾ। ਤੇ ਇਸ ਕਰਕੇ ਚਲੋ ਜਿੰਨਾ ਕੁ ਵੀ ਰੱਖ ਸਕਦੇ ਹੋ ਤੁਸੀਂ ਜ਼ਰੂਰ ਰੱਖੋ, ਠੀਕ ਹੈ ਜੀ। ਤੇ ਸੀਰਮ ਹੈ ਜਿਹੜਾ ਉਹ ਮੈਂ ਤਾਂ ਜਿਸ ਦਿਨ ਨਹਾਉਣੀ ਆ ਉਸ ਤੋਂ ਅਗਲੇ ਉਸੇ ਦਿਨ ਹੀ ਲਾ ਲੈਂਦੀ ਆ, ਫਿਰ ਪੂਰਾ ਹਫਤਾ ਨਹੀਂ ਲਾਉਂਦੀ। ਪਰ ਜਿਹੜੀਆਂ ਭੈਣਾਂ ਘਰ ਹੈਗੀਆਂ ਨੇ, ਹੁਣ ਸਵੇਰੇ ਮੈਂ ਨਿਕਲਣਾ ਹੁੰਦਾ, ਸਵੇਰੇ ਦੇਖੋ ਉਦੋਂ ਟਾਈਮ ਹੀ ਨਹੀਂ ਹੁੰਦਾ ਲਾਉਣ ਦਾ, ਜੇ ਮੈਂ ਲਾ ਵੀ ਲਾਉਂਗੀ ਤਾਂ ਉਹ ਗਿੱਲੇ ਪਏ ਰਹਿਣਗੇ ਵਾਲ, ਉਹਦਾ ਕੋਈ ਫਾਇਦਾ ਨਹੀਂ। ਤੇ ਇਸ ਕਰਕੇ ਜਿਹੜੀਆਂ ਭੈਣਾਂ ਘਰ ਹੀ ਰਹਿੰਦੀਆਂ ਨੇ, ਵਿਹਲੀਆਂ ਹੋ ਕੇ ਜਦੋਂ ਏਸੀ ਛੱਡ ਕੇ ਸੌਣਾ ਹੁੰਦਾ, ਉਦੋਂ ਤੁਸੀਂ ਸੀਰਮ ਤੀਜੇ ਚੌਥੇ ਦਿਨ ਉਹ ਲਾ ਲਿਆ ਕਰੋ, ਸਪਰੇਅ ਮਾਰ ਲਿਆ ਕਰੋ ਸੀਰਮ ਦੀ, ਤੇ ਬਹੁਤ ਵਧੀਆ ਚੀਜ਼ ਹੈ ਜੀ। ਹੁਣ ਸਾਰਿਆਂ ਦੇ ਵਾਲ ਟੁੱਟਦੇ ਨੇ, ਹੁਣ ਭੈਣਾਂ ਕਹਿੰਦੀਆਂ ਨੇ ਕਿ ਵਾਲ ਟੁੱਟਦੇ ਨੇ, ਜਿਵੇਂ ਆਲੇ ਦੁਆਲੇ ਮੈਂ ਵੀ ਸੁਣਦੀ ਹਾਂ ਕਿ ਮੌਸਮ ਬਦਲ ਗਿਆ, ਪਸੀਨੇ ਵਾਲਾ ਮੌਸਮ ਹੈ, ਚਿਪਕੂ ਮੌਸਮ ਹੈ, ਇਸ ਕਰਕੇ ਇਸ ਮੌਸਮ ਦੇ ਵਿੱਚ ਵਾਲ ਬਹੁਤ ਉਤਰਦੇ ਨੇ। ਮੇਰੇ ਵੀ ਉਤਰਦੇ ਸੀ ਪਹਿਲਾਂ ਬਹੁਤ ਜ਼ਿਆਦਾ, ਤੇ ਐਂ ਲੱਗਦਾ ਹੁੰਦਾ ਸੀਗਾ ਵੀ ਇੰਨੇ ਇੰਨੇ ਵਾਲ ਪਹਿਲਾਂ ਨਹਾਉਂਦਿਆਂ ਦੇ ਜਾਂਦੇ ਨੇ, ਫਿਰ ਵਾਹੁੰਦਿਆਂ ਦੇ ਜਾਂਦੇ ਨੇ, ਹਨਾ, ਵੀ ਇਹ ਤਾਂ ਵਾਲ ਹੀ ਸਾਰੇ ਉਤਰ ਜਾਣਗੇ। ਤੇ ਪਰ ਹੁਣ ਮੈਂ ਦੇਖਿਆ ਕਿ ਮੇਰੇ ਵਾਲ ਤਾਂ ਨਹੀਂ ਟੱਚਵੁੱਡ ਉਤਰਦੇ, ਨਾ ਤਾਂ ਮੇਰੇ ਨਹਾਉਂਦੀ ਤੋਂ ਵਾਲ ਉਤਰਦੇ ਆ ਤੇ ਨਾ ਮੇਰੇ ਵਾਹੁੰਦੀ ਤੋਂ ਵਾਲ ਉਤਰਦੇ ਆ। ਮੇਰੇ ਤਾਂ ਇੰਨੇ ਇੰਨੇ ਵਾਲ ਉਤਰ ਜਾਂਦੇ ਸੀ ਥੱਬਾ ਥੱਬਾ, ਤੇ ਮੈਨੂੰ ਇੰਨੀ ਜ਼ਿਆਦਾ ਮਤਲਬ ਆਪਾਂ ਨੂੰ ਨਾ ਥੋੜ੍ਹਾ ਜਿਹਾ ਟੈਨਸ਼ਨ ਜਿਹੀ ਹੋਣ ਲੱਗ ਜਾਂਦੀ ਹੈ ਵੀ ਜੇ ਐਂ ਉਤਰਦੇ ਰਹੇ ਤਾਂ ਗੰਜੇ ਹੋਣ ਵਾਲਾ ਕੰਮ ਹੋ ਜਾਊਗਾ, ਤੇ ਪਤਲੀ ਜਿਹੀ ਗੁੱਤ ਰਹਿ ਜਾਂਦੀ ਸੀ। ਪਰ ਇਸ ਵਾਰ ਮੇਰੇ ਵਾਲ ਆ ਜਿਹੜੇ ਉਹ ਬਿਲਕੁਲ ਨਹੀਂ ਉਤਰੇ ਹੈਗੇ। ਕੇਅਰ ਮੰਗਦੇ ਨੇ, ਕੇਅਰ ਕਰੋ, ਠੀਕ ਹੈ ਜੀ। ਚਲੋ ਠੀਕ ਹੈ ਜੀ, ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰੀਏ। ਜੇ ਤਾਂ ਤੁਸੀਂ ਮੇਰੀਆਂ ਗੱਲਾਂ ਬਾਤਾਂ ਅਫੈਕਟ ਕਰਦੀਆਂ ਨੇ ਤੁਹਾਨੂੰ ਤਾਂ ਤੁਸੀਂ ਜ਼ਰੂਰ ਯੂਜ਼ ਕਰੋਗੇ, ਠੀਕ ਹੈ ਜੀ, ਜ਼ਰੂਰ ਯੂਜ਼ ਕਰਿਓ ਤੇ ਫਿਰ ਮੈਨੂੰ ਰਿਜ਼ਲਟ ਦੱਸਿਓ। ਬਹੁਤ ਸਾਰੀਆਂ ਭੈਣਾਂ ਦੱਸਦੀਆਂ ਵੀ ਹੈਗੀਆਂ ਨੇ ਰਿਜ਼ਲਟ ਮੈਨੂੰ। ਤੇ ਇੱਕ ਨਾ ਭੈਣ ਨੇ ਕਿਹਾ ਸੀਗਾ ਵੀ ਉਹਨਾਂ ਦੀਆਂ ਬੇਟੀਆਂ ਨੇ ਦੋ, ਮੈਂ ਭੁੱਲ ਗਈ ਨਾਮ, ਮੈਂ ਫੋਨ ਲੈ ਕੇ ਆਉਣੀ ਹਾਂ ਫਿਰ ਮੈਂ ਦੱਸਦੀ ਹਾਂ। ਉਹਨਾਂ ਦੀਆਂ ਬੇਟੀਆਂ ਦੇ ਕਹਿੰਦੇ ਉਹਨਾਂ ਦਾ ਨਾਮ ਜ਼ਰੂਰ ਲਿਓ। ਸੋ ਆਪਾਂ ਉਹਨਾਂ ਦਾ ਨਾਮ ਜ਼ਰੂਰ ਲੈਣਾ, ਛੋਟੀਆਂ ਛੋਟੀਆਂ ਬੱਚੀਆਂ ਨਹੀਂ ਖੁਸ਼ ਹੋ ਜਾਂਦੀਆਂ ਨੇ ਜੀ ਫਿਰ।
ਲੋ ਜੀ, ਕੱਲ੍ਹ ਆਪਾਂ ਕੀੜੀਆਂ ਵਾਲਾ ਵਲੌਗ ਪਾਇਆ ਸੀ ਪੋਚੇ ਵਾਲਾ, ਉਹਦੇ ਵਿੱਚ ਬਲਜੀਤ ਸਿੰਘ ਦੀ ਆਈਡੀ ਤੋਂ ਭੈਣ ਨੇ, ਸੁਰਜੀਤ ਕੌਰ ਗੰਗਾਨਗਰ ਤੋਂ, ਕਹਿੰਦੇ ਸਾਡੇ ਬਹੁਤ ਜ਼ਿਆਦਾ ਕੀੜੀਆਂ ਨੇ ਤੇ ਮੈਂ ਰੈਮਡੀ ਯੂਜ਼ ਕਰੂੰਗੀ ਇਹ। ਬਹੁਤ ਅੱਛੀ ਗੱਲ ਹੈ ਜੀ, ਜ਼ਰੂਰ ਕਰੋ। ਤੇ ਇੱਕ ਹੈਗਾ ਗੁਰਵਿੰਦਰ ਕੌਰ ਭੈਣ, ਕਹਿੰਦੇ ਨੇ ਕਿ ਬਹੁਤ ਵਧੀਆ ਗੱਲਾਂ ਦੱਸੀਆਂ ਜੀ, thank you. Thank you Gurvinder ji, thank you so much. ਤੇ ਨੈਕਸਟ ਹੈ ਪਰਮਜੀਤ ਸਮਾਧ ਤੋਂ ਹੈ, ਦੀਦੀ ਮੈਂ ਕੌਫੀ ਵਾਲਾ ਪੇਸਟ ਬਣਾ ਕੇ ਲਾਇਆ, ਮੇਰੀ ਨੂੰਹ ਨੇ ਵੀਡੀਓ ਕਾਲ ਕੀਤੀ, ਕਹਿੰਦੇ ਮੰਮਾ ਤੁਹਾਡੇ ਅੱਜ ਫੇਸ ਤੇ ਬਹੁਤ ਗਲੋ ਹੈ। ਸਤਨਾਮ ਸਿੰਘ ਦੀ ਆਈਡੀ ਤੋਂ ਪਰਮਜੀਤ ਸਮਾਗ ਸਮਾਧ ਭੈਣ ਦਾ ਕਮੈਂਟ ਆਇਆ। ਚਲੋ ਬਹੁਤ ਅੱਛੀ ਗੱਲ ਹੈ ਜੀ, ਸੱਸਾਂ ਦੇ ਮੂੰਹ ਜੇ ਚਮਕਣ ਲੱਗ ਜਾਣ, ਹੋਰ ਆਪਾਂ ਨੂੰ ਕੀ ਚਾਹੀਦਾ ਹੈਗਾ। ਜੇ ਨੂੰਹਾਂ ਕਹਿਣ ਲੱਗ ਜਾਣ ਮੰਮਾ ਤੁਹਾਡਾ ਫੇਸ ਗਲੋ ਕਰਦਾ ਹੈ ਹਨਾ, ਫਿਰ ਹੋਰ ਕੀ ਚਾਹੀਦਾ ਆਪਾਂ ਨੂੰ। ਬਹੁਤ ਅੱਛੀ ਗੱਲ ਹੈ, ਥੋੜੀ ਮਿਹਨਤ ਕਰੋਗੇ ਤਾਂ ਜ਼ਰੂਰ ਚਮਕੂਗਾ। ਜਸਮੀਨ ਕੌਰ ਦੀ ਜਸਮੀਤ ਕੌਰ ਦੀ ਆਈਡੀ ਤੋਂ ਆਇਆ ਸੀਗਾ ਭੈਣ ਦਾ, ਉਹ ਕਹਿੰਦੇ ਸੀ, ਇਹ ਕੁਲਦੀਪ ਕੌਰ ਬਠਿੰਡਾ ਭੈਣ ਕਹਿੰਦੇ ਬਹੁਤ ਵਧੀਆ ਜਾਣਕਾਰੀ ਦਿੱਤੀ, thank you ਜੀ। Thank you Kuldeep Kaur ji, ਤੁਸੀਂ ਟਾਈਮ ਕੱਢ ਕੱਢ ਕੇ ਸਾਡੀਆਂ ਵੀਡੀਓਜ਼ ਦੇਖਦੇ ਹੋ। ਮੰਜੂ ਫਰੋਮ ਲਹਿਰਾ ਗਾਗਾ, ਉਹਨਾਂ ਨੇ ਕਿਹਾ ਕਿ ਸੀਰਮ ਕਹਿੰਦੇ ਮੈਂ ਬਣਾਇਆ ਸੀ ਹੇਅਰ ਸੀਰਮ, ਬਹੁਤ ਬੈਨੀਫੀਸ਼ੀਅਲ ਹੈ ਤੇ ਬਹੁਤ ਅੱਛਾ ਰਿਜ਼ਲਟ ਆਇਆ, thank you sister. ਨਾਮ ਜ਼ਰੂਰ ਬੋਲਿਓ, Manju from Lehragaga. Thank you Manju ji, thank you so much, ਤੁਸੀਂ ਮੇਰੀ ਗੱਲ ਸੁਣੀ, ਸੀਰਮ ਬਣਾਇਆ ਤੇ ਉਹਦਾ ਰਿਜ਼ਲਟ ਮੇਰੇ ਨਾਲ ਸ਼ੇਅਰ ਕੀਤਾ। ਰਣਜੀਤ ਕੌਰ ਮਾਨਸਾ ਤੋਂ, ਬਹੁਤ ਵਧੀਆ ਤਰੀਕਾ ਦੱਸਿਆ ਦੀਦੀ ਜੀ, thank you Ranjit ji, thank you so much. ਇਹ ਭੈਣ ਨੂੰ ਮੈਂ ਮਿਲੀ ਹਾਂ ਕਿਉਂਕਿ ਇਹ ਭੈਣ ਆਏ ਸੀਗੇ ਆਪਣੀ ਸ਼ਾਪ ਤੇ। ਤੇ ਇੱਕ ਹੈਗੇ ਨੇ ਜਸਮੀਤ ਕੌਰ ਦੀ ਆਈਡੀ ਤੋਂ, ਉਹ ਕਹਿੰਦੇ ਮੇਰੀਆਂ ਬੇਟੀਆਂ ਨੇ ਜਿਹੜੀਆਂ, ਉਹਨਾਂ ਦੇ ਨਾਮ ਜ਼ਰੂਰ ਬੋਲਿਓ, ਜਸਮੀਤ ਤੇ ਨਿਮਰਤ। ਜਸਮੀਤ ਤੇ ਨਿਮਰਤ, thank you ਬੇਟੇ, ਤੁਸੀਂ ਵਲੌਗ ਦੇਖਦੇ ਹੋ, ਮੈਨੂੰ ਪਤਾ ਹੈ ਤੁਸੀਂ ਮੇਰੇ ਸਾਰੇ ਵਲੌਗ ਦੇਖਦੇ ਹੋ, thank you so ਮੱਚ ਬੱਚਿਓ, ਗੋਡ ਬਲੈਸ you. ਤੇ ਨਵੀਆਂ ਕਲਾਸਾਂ ਦੇ ਵਿੱਚ ਹੋ ਗਏ ਹੋਵੋਗੇ, ਛੁੱਟੀਆਂ ਖਤਮ ਹੋ ਗਈਆਂ ਤੇ ਹੁਣ ਤੁਸੀਂ ਫੇਰ ਗਰਮੀ ਦੇ ਵਿੱਚ ਫੇਰ ਜਾਂਦੇ ਹੋਵੋਗੇ ਸਕੂਲ, ਹਨਾ, ਬਹੁਤ ਜ਼ਿਆਦਾ ਗਰਮੀ ਆ, ਆਪਣਾ ਧਿਆਨ ਰੱਖਿਓ ਬੇਟੇ। ਤੇ thank you ਬੇਟੇ, thank you so ਮੱਚ, ਤੁਸੀਂ ਵਲੌਗ ਦੇਖਦੇ ਹੋ, ਪਰ ਇਹ ਨਾ ਹੋਵੇ ਵਲੌਗ ਹੀ ਦੇਖੀ ਜਾਓ, ਪੜ੍ਹਨਾ ਵੀ ਬਹੁਤ ਜ਼ਰੂਰੀ ਹੈ, ਠੀਕ ਹੈ, ਸਮੇਂ ਸਿਰ ਪੜ੍ਹਨਾ ਹੈ, ਵਲੌਗ ਬਾਅਦ ਚ ਦੇਖ ਲਿਆ ਕਰੋ। ਤੇ ਲਓ ਜੀ, ਮੇਰਾ ਖਿਆਲ ਹੈ ਹੁਣ ਕਾਫੀ ਹੋ ਗਏ ਆਪਣੇ ਕਮੈਂਟ, ਜੇ ਕੋਈ ਰਹਿ ਗਿਆ ਤੇ ਉਹ ਭੈਣ ਆਪਾਂ ਨੂੰ ਫੇਰ ਦੱਸ ਦੇਣਗੇ ਤੇ ਆਪਾਂ ਫੇਰ ਪੜ੍ਹ ਦਾਂਗੇ। ਚਲੋ ਠੀਕ ਹੈ ਜੀ, thank you so ਮੱਚ। ਭੈਣਾਂ ਵਲੌਗ ਦੇਖਦੀਆਂ ਨੇ, ਕਮੈਂਟ ਕਰਦੀਆਂ ਨੇ, ਉਹਦੇ ਲਈ ਤੁਹਾਡਾ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੀ ਆਪਾਂ ਰੈਮਡੀ ਦੱਸਦੇ ਹਾਂ, ਜ਼ਰੂਰ ਯੂਜ਼ ਕਰਿਆ ਕਰੋ। ਕੱਲ੍ਹ ਨੂੰ ਆਪਾਂ ਇੱਕ ਨਈ ਨਵੀਂ ਰੈਸਪੀ ਦੇਣੀ ਹੈਗੀ ਆ ਤੁਹਾਨੂੰ, ਇੱਕ ਨਵੀਂ ਸਬਜ਼ੀ ਦੀ ਰੈਸਪੀ ਦੇਣੀ ਹੈਗੀ ਆ, ਅੱਜ ਇੱਕ ਹੋਰ ਡਾਈਟ ਦੀ ਰੈਸਪੀ ਵੀ ਦੇਣੀ ਆ ਤੁਹਾਨੂੰ, ਕਿਉਂਕਿ ਹਰ ਰੋਜ਼ ਇੱਕੋ ਹੀ ਡਾਈਟ ਖਾ ਖਾ ਕੇ ਤਾਂ ਆਪਾਂ ਬੋਰ ਹੋ ਜਾਂਗੇ। ਮਖਾਣੇ, ਫੁੱਲ ਮਖਾਣੇ, ਛੋਲਿਆਂ ਦੇ ਦਾਣੇ, ਬਦਾਮ, ਕਾਜੂ, ਹਨਾ, ਫਰੂਟ, ਉਹ ਤਾਂ ਅੱਕ ਜਾਂਗੇ ਖਾ ਖਾ ਕੇ, ਕਿੰਨੀ ਕੁ ਦੇਰ ਬੰਦਾ ਇੱਕ ਡਾਈਟ ਲਊਗਾ। ਸੋ ਹਜੇ ਇੱਕ ਡਾਈਟ ਤੁਹਾਨੂੰ ਮੈਂ ਹੋਰ ਦੱਸਣੀ ਹੈ, ਇੱਕ ਨਹੀਂ ਮੈਂ ਦੋ ਤਿੰਨ ਡਾਈਟਸ ਦੱਸਣੀਆਂ ਨੇ, ਅਜੇ ਇੱਕ ਡਾਈਟ ਤੁਹਾਨੂੰ ਬਹੁਤ ਜਲਦੀ ਦਊਂਗੀ ਮੈਂ, ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਹੋਰ ਵਧੀਆ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।